ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਕੀ ਕਰੀ ਜਾਂਦਾ? ਤੇ ਸਵੇਰ ਦੇ ਛੇ ਵਜੇ ਨੇ ਤੇ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ, ਅੱਜ ਮੱਸਿਆ ਏ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਰੇ ਜਣੇ ਜ਼ਰੂਰ ਦਰਸ਼ਨ ਕਰਿਓ। ਜਿਹੜੇ ਘਰੇ ਜਿਹੜੇ ਨਹੀਂ ਜਾ ਸਕਦੇ ਉਹ ਵੀ ਹਨਾ, ਜਿਹੜੇ ਜਾ ਸਕਦੇ ਨੇ ਚਲੋ ਬਹੁਤ ਵਧੀਆ। ਤੇ ਜ਼ਰੂਰ ਸਾਰੀ ਵੀਡੀਓ 'ਚ ਐਂਡ ਤੱਕ ਬਣੇ ਰਹੋ। ਚਲੋ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ।
ਹਰ ਭਗਤ ਬਨੀ ਅਤ ਸੋਭਾ, ਹਰ ਜਪਿਓ ਉਤਮ ਪਾਤੀ। ਆਪੇ ਠਾਕੁਰ ਆਪੇ ਸੇਵਕ, ਆਪ ਬਨਾਵੈ ਭਾਤੀ। ਭਗਤ ਬਸ਼ਲ
ਚਲੋ।
ਸਾਹਿਬ ਮਾਲਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ। ਜਿਹੜੀ ਵੀ ਚੀਜ਼ ਨੂੰ ਮੰਨਦੇ, ਗੁਰਦੁਆਰਾ ਸਾਹਿਬ ਆਉਂਦੇ ਆ, ਮਸਜਿਦ ਜਾਂਦੇ ਆ, ਮੰਦਰ ਜਾਂਦੇ ਆ, ਉੱਥੇ ਥੋੜ੍ਹੀ ਆ ਕਿ ਰੱਬ ਹੈ। ਉੱਥੇ ਸਿਰਫ ਅਸੀਂ ਇੱਕ ਗੱਲ ਨੂੰ ਮੁੱਖ ਰੱਖ ਕੇ ਜਾਂਦੇ, ਮੰਨਤਾ ਪੂਰੀ ਹੋਣੀ ਚਾਹੀਦੀ। ਇਹ ਗੱਲ ਨੂੰ ਮੰਨੋ। ਪਾਤਸ਼ਾਹ ਕਹਿੰਦੇ ਜਿਹੜਾ ਪਰਮੇਸ਼ਰ ਹੈ, ਸਤਿਗੁਰ ਦੀ ਬਾਣੀ ਹੈ ਨਾ ਜਿਹੜੀ, ਉਹ ਅੰਮ੍ਰਿਤ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਅੰਮ੍ਰਿਤ ਨੂੰ ਪੀਆ ਕਰ, ਇਹ ਅੰਮ੍ਰਿਤ ਨੂੰ ਖਾਇਆ ਕਰ, ਤੇ ਮਾਲਕ ਦੱਸੇਗਾ ਕਿ ਤੇਰਾ ਜੀਵਨ ਵਿੱਚ ਤਬਦੀਲੀ ਕਿਵੇਂ ਆਵੇ।
ਸਤਨਾਮ ਸ਼੍ਰੀ
ਜਿਹੜਾ ਇਨਸਾਨ
ਆਜੋ ਆਜੋ,
ਜਿਹੜਾ ਇਨਸਾਨ ਕਦੇ ਸਿਰਫ ਤੇ ਸਿਰਫ
ਚਲੋ ਚਲੋ ਚਲੋ।
ਮੰਗਣ ਵਾਸਤੇ ਆਉਂਦੇ ਆ। ਗੁਰੂ ਜੀ ਕਹਿੰਦੇ ਭਾਈ ਤੂੰ ਮੰਗਣਾ ਤਾਂ ਮੰਗਣਾ ਵੀ ਕਿਸੇ ਢੰਗ ਦੇ ਨਾਲ ਕਰਿਆ ਕਰ, ਮੰਗ ਵੀ ਇੱਕ ਢੰਗ ਦੇ ਨਾਲ ਰੱਖ। ਸਾਡੀ ਭਾਵਨਾ ਕੀ ਹੁੰਦੀ ਹੈ? ਕਦੇ ਧੀ ਮੰਗ ਲਈ, ਕਦੇ ਪੁੱਤਰ ਮੰਗ ਲਿਆ, ਕਦੇ ਨੌਕਰੀ ਮੰਗ ਲਈ, ਕਦੇ ਵਿਦੇਸ਼ ਯਾਤਰਾ ਦੇ ਵੀਜ਼ੇ ਮੰਗ ਲਏ। ਤੇ ਜਿਸ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਵੱਲ ਚਾਲੇ ਪਾ ਲੈਣ ਤੇ ਉਸੇ ਜਗ੍ਹਾ ਦੇ ਉੱਤੇ ਬੈਠ ਕੇ ਫਿਰ ਕਹਿੰਦੇ ਸ਼ਰਾਬ ਆਦਿਕ ਦੇ ਦੌਰ ਵੀ ਚਲਾਏ ਜਾਂਦੇ। ਕਿਉਂ? ਕਿਉਂਕਿ ਮੰਨਿਆ ਨਹੀਂ ਕਿ ਰੱਬ ਹੈ, ਮੰਨਿਆ ਨਹੀਂ ਪਰਮੇਸ਼ਰ ਹੈ। ਇਹ ਮੰਨ ਲਿਆ ਵੀ ਹੁਣ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਾਂ ਆਪਣੇ ਸਥਾਨਾਂ ਤੇ ਵਾਗੇ, ਵੀ ਇੱਥੇ ਕਿਹੜਾ ਰੱਬ ਹੈਗਾ, ਉਹ ਤਾਂ ਗੁਰਦੁਆਰੇ ਚਲਿਆ ਗਿਆ।
ਸਾਡੀ ਭਾਵਨਾ ਹੋਣੀ ਚਾਹੀਦੀ ਸੀ, ਜੈ ਜੈ ਪੇਖੋ ਤੈ ਹਜੂਰ, ਦੂਰ ਕਤੋ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਕਦੇ ਭਾਵਨਾ ਇਹ ਹੋਣੀ ਚਾਹੀਦੀ ਸੀ, ਮਾਲਕਾ ਤੇਰਾ ਸਰੂਪ ਚਲਿਆ ਗਿਆ, ਤੂੰ ਸਰਗੁਣ ਸਰੂਪ ਵਿੱਚ ਕਹਿੰਦੇ ਗੁਰਦੁਆਰੇ ਚਲਿਆ ਗਿਆ, ਪਰ ਮਾਲਕ ਜੀ ਨਿਰਗੁਣ ਸਰੂਪ ਵਿੱਚ ਤਾਂ ਮੇਰੇ ਅੰਦਰ ਬੈਠਾ ਨਾ। ਇਹ ਭਾਵਨਾ ਹੋਣੀ ਚਾਹੀਦੀ ਸੀ, ਇਹ ਭਾਵਨਾ ਹੋਣੀ ਚਾਹੀਦੀ ਸੀ। ਜਿਨ੍ਹਾਂ ਨੇ ਇਹ ਭਾਵਨਾ ਬਣਾ ਲਈ, ਜਿਵੇਂ ਆਪਾਂ ਕਈ ਵਾਰ ਸੁਣਦੇ ਹੁੰਦੇ ਹਾਂ ਨਾ, ਕਿਸੇ ਗੁਰੂ ਨੇ ਕਿਸੇ ਆਪਣੇ ਚੇਲਿਆਂ ਨੂੰ, ਦੋ ਚੇਲਿਆਂ ਨੂੰ ਕਿਹਾ, ਸਿਰਫ ਇੱਕ ਸਮਝਣ ਦਾ ਯਤਨ ਕਰੀਏ ਵੀ ਅਸੀਂ ਕਿਵੇਂ ਰੱਬ ਨੂੰ ਮੰਨਦੇ ਹਾਂ, ਸਾਡੀ ਭਾਵਨਾ ਕਿਹੜੀ ਹੈ ਰੱਬ ਨੂੰ ਮੰਨਣ ਵਾਲੀ। ਦੋ ਕਬੂਤਰ ਦੇ ਕੇ ਭੇਜਿਆ ਕਿ ਕਹਿਣਾ ਕੀਤਾ ਉੱਥੇ ਇਹਨਾਂ ਨੂੰ ਖਤਮ ਕਰ ਦਿਓ, ਉੱਥੇ ਇਹਨਾਂ ਨੂੰ ਮਾਰ ਦਿਓ ਜਾ ਕੇ ਜਿੱਥੇ ਕੋਈ ਹੋਵੇ ਨਾ। ਹੁਣ ਇੱਕ ਤਾਂ ਸਾਡੇ ਵਰਗਾ ਸੀ, ਉਹ ਥੋੜਾ ਜਿਹਾ ਉਹਲੇ ਜਿਹੇ ਦੇ ਵਿੱਚ ਹੋਇਆ, ਕਹਿੰਦਾ ਵਿੱਚ ਕਿਹੜਾ ਗੁਰੂ ਵੇਖਦਾ, ਥੋੜਾ ਦੂਰ ਜਾ ਕੇ ਇੱਥੇ ਕਿਹੜਾ ਗੁਰੂ ਵੇਖਦਾ ਮੇਰਾ, ਕਹਿੰਦੇ ਮਰੋੜੀ ਗਰਦਨ ਤੇ ਕਬੂਤਰ ਮਾਰ ਕੇ ਖਤਮ ਕਰ ਦਿੱਤਾ। ਦੂਜਾ ਉਹ ਘੱਟੋ ਘੱਟ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ 'ਚ ਚਲਿਆ ਗਿਆ, ਦੂਰ ਤੱਕ ਚਲਿਆ ਗਿਆ, ਕਬੂਤਰ ਨੂੰ ਵਾਪਸੀ ਉਸੇ ਤਰ੍ਹਾਂ ਲੈ ਆਇਆ, ਉਸੇ ਤਰ੍ਹਾਂ ਲਿਆਂਦਾ। ਗੁਰੂ ਨੇ ਪੁੱਛਿਆ ਕਿ ਇਹ ਕੀ ਕਾਰਨ ਹੈ? ਦੂਸਰਾ ਕਹਿੰਦਾ ਲਓ ਜੀ, ਮੈਂ ਤਾਂ ਉਹ ਜਿੱਥੇ ਫਲਾਣੇ ਥਾਂ ਤੇ ਜਾ ਕੇ, ਤੁਹਾਨੂੰ ਪਤਾ ਹੀ ਨਹੀਂ ਵੀ ਕਿੱਥੇ ਥਾਂ ਉਹ, ਜਿੱਥੇ ਮੈਨੂੰ ਜਾ ਕੇ ਮਾਰਿਆ। ਦੂਜਾ ਕਹਿੰਦਾ ਮਾ ਗੁਰੂ ਜੀ ਤੁਸੀਂ ਨਹੀਂ ਸੀ, ਪਰ ਤੁਹਾਡੇ ਅੰਦਰ ਜਿਹੜਾ ਵਸਦਾ ਰੱਬ ਹੈ, ਤੁਹਾਡੇ ਅੰਦਰ ਜਿਹੜਾ ਵਸਦਾ ਪਰਮੇਸ਼ਵਰ ਹੈ, ਉਹ ਤਾਂ ਮੈਨੂੰ ਵੇਖਦਾ ਹੀ ਪਿਆ ਸੀ ਨਾ, ਮੈਂ ਕਿੱਥੇ ਜਾ ਕੇ ਇਹਨੂੰ ਮਾਰਦਾ, ਕਿਹੜੀ ਥਾਂ ਤੇ ਇਹਨੂੰ ਜਾ ਕੇ ਇਹਦਾ ਗਲਾ ਘੁੱਟ ਦਿੰਦਾ, ਇਹਨੂੰ ਗਲੇ ਨੂੰ ਮਰੋੜ ਦਿੰਦਾ, ਕਿਹੜੀ ਥਾਂ ਤੇ ਜਾ ਕੇ ਮਰੋੜ ਦਿੰਦਾ। ਸਾਰੇ ਕਿਤੇ ਤਾਂ ਆਪਣੇ ਸਾਰਿਆਂ ਦੇ ਅੰਦਰ ਬੈਠਾ, ਤੁਸੀਂ ਨਹੀਂ ਵੇਖਦੇ ਸੀ ਗੁਰੂ ਜੀ, ਪਰ ਉਹ ਰੱਬ ਪਰਮੇਸ਼ਰ ਤਾਂ ਵੇਖਦਾ ਸੀ ਨਾ, ਉਹ ਤਾਂ ਸੀ ਨਾ, ਜੈ ਜੈ ਪੇਖੋ ਤੈ ਗੁਰੂ ਤਾਂ ਸਾਹਮਣੇ ਸੀ ਨਾ, ਜਿੱਥੇ ਮੈਂ ਜਾ ਕੇ ਖਲੋਂਦਾ ਉੱਥੇ ਮੇਰੇ ਸਾਹਮਣੇ ਰੱਬ ਜੀ ਆ ਜਾਂਦੇ, ਜਿੱਥੇ ਮੈਂ ਜਾ ਕੇ ਖਲੋਂਦਾ ਉੱਥੇ ਰੱਬ ਜੀ ਸਾਹਮਣੇ ਆ ਜਾਂਦੇ।
ਢੀਠ ਮਨ ਨੇ ਗੁਰੂ ਨਾਨਕ ਦੇ ਘਰ ਦਾ ਸਤਿਕਾਰ ਨਹੀਂ ਕੀਤਾ, ਗੁਰੂ ਨਾਨਕ ਦੇ ਘਰ ਨੂੰ ਮੰਨਣਾ ਨਹੀਂ ਕੀਤਾ। ਤੇ ਮਾਲਕ ਜੀ ਕਹਿੰਦੇ ਜਿਹੜੇ ਮੰਨਦੇ ਨੇ ਨਾ, ਉਹ ਬਾਹਰੋਂ ਦਿਖਾਵਾ ਨਹੀਂ ਕਰਦੇ, ਉਹ ਇਹ ਨਹੀਂ ਕਰਦੇ। ਪਰ ਪੁਸਤਕ ਸੰਧਿਆ ਵਾਦੰ ਸਿਲ ਪੂਜਸ ਬਗਲ ਸਮਾਤੰ। ਉਸ ਸਮੇਂ ਇੱਕ ਜਵਾਨ ਦੇ ਉੱਤੇ ਧਾਗਾ ਧਰ ਕੇ ਬਾਹਰ ਨੂੰ ਖਿੱਚਣ ਦਾ ਸਮਾਂ ਜਿਤਨਾ ਸਮਾਂ ਲੱਗਦਾ ਹੈ, ਕਹਿੰਦੇ ਉਹਨਾਂ ਕੁ ਸਮਾਂ ਵੀ ਜੇ ਰੱਬ ਮੇਰੇ ਤੋਂ ਦੂਰ ਹੋ ਜਾਂਦਾ ਹੈ ਤੇ ਮੈਨੂੰ ਕਹਿੰਦੇ ਇਦਾਂ ਲੱਗਦਾ ਵੀ ਕਰੋੜਾਂ ਜਨਮ ਮੇਰੇ ਵਿਅਰਥ ਚਲੇ ਗਏ।
ਆ ਜਾ ਮਿੱਠੀ।
ਬਾਬਾ ਕਬੀਰ ਸਾਹਿਬ ਕਹਿੰਦੇ ਕਿੰਨਾ ਕੁ ਸਮਾਂ ਕਰਨ ਵਾਲਾ ਮੰਨੋ।
ਕੀ ਹੈ? ਕਿਹਨੂੰ ਪਾਇਆ ਵੀਡੀਓ ਬਣਾ?
ਸੂਤਾ ਜੇ ਭਵੈ ਵੇਦ ਪੜੈ ਵਿਚਾਰ। ਨਾਨਕ ਸਾਚਾ ਭੇਟੇ ਹਰ ਮਨ ਵਸੈ ਪਾਵੈ ਮੋਖ ਦੁਆਰ। ਨਾਨਕ ਹੁਕਮ ਵਰਤੈ ਖਸਮ ਕਾ ਮਤ ਭਲੀ ਕਰੈ ਕਰ ਚਿੱਤ। ਮਨ ਹੁਕਮ ਕਰ ਦੋ।